ਇਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ 10 ਕਬੀਰ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚੰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੇ ਤੁਮ ਕਾਵੋ ਆਪ ਹਾਥ ਦੇ ਮੋਹੇ ਬਚਾਵੋ ਸੁਖੀ ਬਸੇ ਮੋਰੋ ਪਰਵਾਰਾ ਸੇਵਕ ਸੇ ਕਸਮੇ ਕਰਤਾਰਾ ਮਰ ਰੱਛਾ ਨੀ ਜੀ ਕਰਦਾ ਕਰੀਐ ਸਭੈ ਰਣ ਕੋ ਆਸ ਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋ ਯ ਵਰਨਾ ਧਾਉ ਜੋ ਵਰਚਾਉ ਸ ਤੁਮਤੇ ਪਾਉ ਸੇਵਕ ਸਿਖ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹਾਥ ਦੇ ਮੁਝੇ ਉਬਰ ਗਿਆ ਮਰਨ ਕਾਲ ਕਾ ਤ੍ਰਾਂਸ ਨਵਰੀਐ ਹੁ ਜੋ ਸਦਾ ਹਮਾਰੇ ਪਛਾ ਸਿਰਿਐ ਤੁ ਜੋ ਕਰਿਓ ਰੱਛਾ राख लिहो मुखन हारे साहेब संत सहाय साहे प्यारे दीन पंत दुष्टन के हंता तुमहो पुरी दस कंता काल पाए ब्रह्म बवतरा काल पाए शिव जू अवतरा काल पाए कर बसन प्रकाशा सकल काल का, का किया तमाशा जमन काल जोगी सब कियो ओ बेदराय ब्रह्मा ज्यो थी जमन काल सब लोक सवारा नमस्कार है ताय हमारा ਜਮਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਣ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪਰਜਾ ਜਨ ਆਪ ਸਵਾਰੀ ਸਿਵਕਨ ਕੋ ਸਿਵ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕੇ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੀ ਜਾਣ ਜਬ ਉਦ ਕਰ ਕਰ ਕਰਤਾਰਾ ਪਰਜਾ ਤਰਤ ਦਬ ਦੇ ਅਪਾਰਾ ਜਬ ਆਕਰਖ ਕਰਤ ਹੂੰ ਕਮ ਹੂੰ ਤੁਮ ਮੈਂ ਮਿਲਤ ਦੇ ਤਰ ਸਭ ਹੂੰ گیتے بدن شریشت سب تارے اپ اپنی بوج اٹھارے تم سب ہیتے رہت نرالام جانت پیر بھیدے ہری عالم نرنکار نرنبکار نرلنب آد انیل اناد اسام بتا کا موڑ چار ت پیدا جاگو پیون پات پیدا تا کو کرے پانن مانت مہ موڑ کچھ بھید ن جانت مہ دیو کو کہ ت سدا शिव نرنکار کشنت نے پیو ਆਪ ਆਪਣੀ ਬਦ ਹੈ ਜੇ ਤੇ ਬਨਨ ਭਿੰਨ ਪਿੰਨ ਤੇ ਤੇਤੀ ਤੁਮਰਾ ਲਖਨ ਜਾਏ ਬਸਾਰਾ ਕੈ ਬਦ ਸਜਾ ਪ੍ਰਥਮ ਸੰਸਾਰਾ ਇੱਕੇ ਰੂਪ ਅਨੂਪ ਸਰੂਪਾਰੰਕ ਪਉਰਾਵ ਕੈ ਪੂਪਾਂੰਦਜ ਜੇਦਜ ਸੇਤਜ ਕੀਨੇ ਉਤਪਜ ਖਾਨ ਬਹੁ ਰਚ ਦਿਨੇ ਤਹੁ ਫੂਲ ਰਾਜਾ ਹੈ ਬੈਠਾ ਕੌਂ ਸਿੰਮਟ ਪਝੋ ਸੰਕਰ ਕਟਾ ਸਗਲੇ ਸ੍ਰੇਸ਼ਟ ਤੇ ਕਾਇ ਅਚੰਭਵ ਆਦ ਜੁਗਾਦ ਸਰੂਪ ਸਿੰਭਵ अब रक्षा मेरी तुम करो सिख उबार सिख संघरो दुष्ट जिथे उठवत उत्पाता उट सकल मलेश करो रन काता जे अस्तुज तब सर परे तिनके दुष्ट दुख है मरे पुरख जमन पग परे हारे तिनके तुम संकट सब टारे जो कल बार कबार आए हैं ताके काल निकट नहीं नै रचा है, है तय सब काला दुष्ट अरिष्टें तत्काला ਕਿਰਪਾ ਦ੍ਰਿਸ਼ਟ ਤਨ ਜੈ ਨ ਹਰ ਹੋ ਤਾਂ ਕੇ ਤਾਪ ਤਨਕ ਮੋ ਹਰ ਹੋ ਰਿੱਧ ਸਿੱਧ ਕਰਮ ਸਭ ਹੋਈ ਦੁਸ਼ਟ ਛਾਸ਼ ਵੈ ਸਕੇ ਨਾ ਕੋਈ ਇਕ ਬਾਰ ਜਿਨ ਤੁਮੇ ਸੰਭਾਰਾ ਕਾਲ ਫਾਂਸ ਤੇ ਤਾਂ ਉਬਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਾਰਿਤ ਦੁਸ਼ਟ ਦੋਖ ਤੇ ਰਹਾ ਖੜਕ ਕੇਤ ਮੇ ਸਰਨ ਤੇ ਹਾਰੀ ਆਪ ਹਾਸ ਦੇ ਲਿਓ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਕਰਕੇ ਗੇਤ ਮੇ ਸਰਨ ਤੇ ਹਾਰੀ ਆਪ ਹੱਥ ਦੇ ਲਿਓ ਉਬਾਰੀ ਸਰਬ ਟੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ